ਸਭ ਤੋਂ ਪਹਿਲਾਂ ਜੀ ਵਿਸਾਖੀ ਦੀਆਂ ਮੇਰੇ ਸਾਰੇ ਵੀਰ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਆਪਣੇ ਕਸਟਮਰ ਨੂੰ ਅਸੀਂ ਇਹ ਅਪੀਲ ਕਰਦੇ ਆ ਜੀ, ਜਦੋਂ ਵੀ ਕਾਰ ਲੈਣੀ ਆ ਸਾਡੇ ਕੋਲ ਡਾਇਰੈਕਟ ਨਾ ਆਉਣ ਜੀ, ਉਹ ਪਹਿਲਾਂ ਇੱਕ ਵਾਰ ਆਪਣਾ ਰੇਟ ਮਾਰਕੀਟ ਵਿੱਚ ਟਰਾਈ ਕਰਨ, ਕਿਉਂਕਿ ਕਈ ਵਾਰ ਵੀਰ ਆਉਂਦੇ ਆ ਜੀ ਆਪਣੇ ਕੋਲ ਕਾਰ ਟਰਾਈ ਕਰਦੇ ਤੇ ਕਹਿ ਦਿੰਦੇ ਕਿ ਨਹੀਂ ਜੀ, ਮਤਲਬ ਮਹਿੰਗੀ ਆ ਜੀ, ਤੇ ਮੁੜ ਕੇ ਉਹ ਜਦੋਂ ਮਾਰਕੀਟ ਵਿੱਚ ਰੇਟ ਟਰਾਈ ਕਰਦੇ, ਉਹ ਦੁਬਾਰਾ ਮੁੜ ਕੇ ਆਪਣੇ ਕੋਲ ਆਉਂਦੇ ਹੀ ਆਉਂਦੇ ਆ ਜੀ। ਉਹ ਮਤਲਬ ਆਪਾਂ ਜਿਹੜੀ ਗੱਡੀ ਵੇਚਦੇ ਆ, ਅਸੀਂ ਇਕੱਲੀ ਗੱਡੀ ਨਹੀਂ ਵੇਚਦੇ ਜੀ, ਅਸੀਂ ਆਪਣੇ ਕਸਟਮਰ ਨੂੰ ਪੂਰਾ ਯਕੀਨ ਦਿਵਾਉਂਦੇ ਫੇਰ ਗੱਡੀ ਵੇਚਦੇ ਆ।
ਜੀ।
ਸਾਡੇ ਕੋਲ ਜੀ ਆਲਟੋ ਤੋਂ ਲੈ ਕੇ Audi, ਮਰਸੀਡੀਜ਼ ਤੱਕ ਤੁਸੀਂ ਜਿਹੜੀ ਵੀ ਆਪਣੀ ਡ੍ਰੀਮ ਕਾਰ ਕਹੋਗੇ, ਅਸੀਂ ਉਹੀ ਅਵੇਲੇਬਲ ਕਰਾ ਦਿੰਦੇ ਆ। ਸਾਡੇ ਸਟਾਕ ਦੇ ਵਿੱਚ ਆਲਟੋ ਤੋਂ ਲੈ ਕੇ Audi, ਮਰਸੀਡੀਜ਼ ਤੱਕ ਜਿਹੜੀ ਕਾਰ ਕਹੋਗੇ ਹਰੇਕ ਅਵੇਲੇਬਲ ਆ ਜੀ। ਦੇਖ ਸਕਦੇ ਹੋ ਬਹੁਤ ਸਟਾਕ ਆਪਣੇ ਕੋਲ ਖਲੋਤਾ ਹੈ ਜੀ। ਛੋਟੇ ਮਾਡਲ ਕਈ ਵੀਰਾਂ ਦੀ ਡਿਮਾਂਡ ਹੁੰਦੀ, ਉਹ ਵੀ ਅਵੇਲੇਬਲ ਆ ਜੀ ਆਪਣੇ ਕੋਲ। ਉੱਚੇ ਮਾਡਲ ਦੀਆਂ ਗੱਡੀਆਂ ਉਹ ਤਾਂ ਜੀ ਭੰਡਾਰ ਹੀ ਆਪਣੇ ਕੋਲ ਪਿਆ ਜੀ, ਜਿੰਨੀਆਂ ਮਰਜ਼ੀ।
ਸਰ, ਜਿਵੇਂ ਕਿ ਵਿਸਾਖੀ ਆ ਰਹੀ ਹੈ, ਵਿਸਾਖੀ ਤੇ ਕੁਝ ਤੁਸੀਂ ਆਫਰਸ ਵੀ ਦੇ ਰਹੇ ਹੋ?
ਹਾਂਜੀ ਹਾਂਜੀ ਜੀ, ਆਫਰ ਆਪਣੇ ਕੋਲ ਹੋਣਗੇ ਜੀ ਬਿਲਕੁਲ। ਜਿਹੜਾ ਵੀਰ ਭਰਾ ਆਪਣੇ ਕੋਲ ਕਾਰ ਪਰਚੇਸ ਕਰਦਾ ਆ, ਆਲਟੋ ਤੋਂ ਲੈ ਕੇ Audi, ਮਰਸੀਡੀਜ਼ ਤੱਕ ਜਿਹੜੀ ਵੀ ਕਾਰ ਕਹੋਗੇ, ਇਹ ਨਹੀਂ ਕਿ ਆਪਾਂ ਇਕੱਲੀ ਇੱਕ ਸੈਗਮੈਂਟ ਦੀ ਕਾਰਾਂ ਦੇ ਵਿੱਚ ਹੀ ਕਹਿ ਰਹੇ ਆ, ਆਲਟੋ ਤੋਂ ਲੈ ਕੇ Audi, ਮਰਸੀਡੀਜ਼ ਤੱਕ ਜਿਹੜੀ ਮਰਜ਼ੀ ਕਾਰ ਪਰਚੇਸ ਕਰੋ, ਉਹਦੀ ਆਪਾਂ ਤੁਹਾਨੂੰ ਤੇਲ ਦੀ ਟੈਂਕੀ ਫੁੱਲ ਕਰਵਾ ਕੇ ਦਵਾਂਗੇ।
ਤੁਸੀਂ ਦੇਖ ਰਹੇ ਹੋ public spot news ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Dasuya ਦੇ ਰੰਧਾਵਾ ਕਾਰ ਬਾਜ਼ਾਰ ਦੇ ਵਿੱਚ, ਜੋ ਕਿ ਨੀਅਰ ਮੈਕਡੋਨਲਡਸ ਜੀਟੀ ਰੋਡ Dasuya ਵਿਖੇ ਸਥਿਤ ਹੈ। ਰੰਧਾਵਾ ਕਾਰ ਬਾਜ਼ਾਰ ਦੇ ਵਿੱਚ ਹਰੇਕ ਤਰ੍ਹਾਂ ਦੀਆਂ cars ਖਰੀਦੀਆਂ, ਵੇਚੀਆਂ ਤੇ ਐਕਸਚੇਂਜ ਕੀਤੀਆਂ ਜਾਂਦੀਆਂ ਨੇ। ਸੋ ਅਗਰ ਤੁਸੀਂ ਵੀ ਆਪਣੀ ਡ੍ਰੀਮ ਕਾਰ ਇੱਥੋਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਰੰਧਾਵਾ ਕਾਰ ਬਾਜ਼ਾਰ Dasuya ਵਿਖੇ। ਰੰਧਾਵਾ ਕਾਰ ਬਾਜ਼ਾਰ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।